ਆਈ ਰਹੀ ਆ?
ਜੋ ਮੈਨੂੰ ਰਿਪੋਰਟ
ਸ਼ਾਮ ਨੂੰ ਆਈ ਹੈ ਜੀ।
ਸ਼ਾਮ ਨੂੰ ਆ ਗਈ?
5 ਵਜੇ ਤੋਂ ਬਾਅਦ ਆਈ ਹੈ, ਹਾਂਜੀ।
ਅੱਛਾ, ਤੇ ਉਨੀ ਦੇਰ ਜਨਰੇਟਰ ਚੱਲੇ ਨਹੀਂ?
ਜੀ, ਉਹ ਕੱਚੀ ਮੰਡੀ ਵਾਲੀ ਮੋਟਰ ਨਹੀਂ ਅਸੀਂ ਕੱਲ ਸਾਰਾ ਚੈੱਕ ਕੀਤਾ ਜੀ।
ਰੇਲਵੇ ਥੱਲੋਂ ਆਉਂਦਾ ਜੀ ਪਾਣੀ। ਇੱਥੇ ਇੰਨਾ ਪਾਣੀ ਆਉਂਦਾ, ਕੱਲ ਚੱਲੀ ਜਾਂਦਾ ਸੀ। ਇਹਦਾ ਆਪਣੇ ਆਪ ਨੈਚੁਰਲ ਆਉਣਾ ਨਾ ਸਰ ਮੈਮ, ਇਹ ਨੈਚੁਰਲ ਆਉਣਾ ਜੀ ਇਹ ਪਾਣੀ।
ਇਹ ਨੈਚੁਰਲ ਆਉਣਾ ਹੈ।
ਨੈਚੁਰਲ ਆਉਣਾ, ਕੋਈ ਇਹਦੇ ਵਿੱਚ ਮੋਟਰ ਦਾ ਕੁਛ ਨਹੀਂ ਹੈਗਾ।
ਠੀਕ ਹੈ।
ਬਾਕੀ ਸਾਡੇ ਸਾਰੇ ਮੈਡਮ ਚੈਂਬਰ ਬਣੇ ਹੋਏ ਨੇ,
ਜਾਂ ਤਾਂ ਹੋਵੇ ਨਾ ਮੈਮ ਕਿ ਇਹ ਫੁੱਲ ਹੈ ਕਿ ਓਵਰਫਲੋ ਹੋ ਰਿਹਾ ਹੈ, ਫਿਰ ਤਾਂ ਆਪਾਂ ਕਹੀਏ ਐਚ ਮੋਟਰ ਲਾ ਕੇ ਵਾਪਸ ਖਾਲੀ ਕਰ ਦੀ। ਇਹ ਤਾਂ ਆਲਰੇਡੀ ਖਾਲੀ।
ਮਤਲਬ ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਨਹੀਂ।
ਨਹੀਂ ਆ ਰਿਹਾ ਨਾ, ਫਿਰ ਇਹਦਾ ਕਾਰਨ ਦੱਸੋ।
ਮੈਡਮ, ਜਿਹੜੇ ਸਟੋਮ ਵਾਟਰ ਹੈਗੇ ਮੈਮ, ਜਿੰਨੇ ਸਾਡੇ ਸਟੋਮ ਵਾਟਰ, ਜਿੰਨਾ ਪਾਣੀ ਹੈਗਾ, ਉਹ ਸਟੋਮ ਵਾਟਰ ਸਾਡੇ ਜਿੰਨੇ ਸਾਰੇ ਟੈਸਟ ਆ, ਮੈਕਸਿਮਮ 100% ਜਿਹੜੇ ਸਟੋਮ ਵਾਟਰ ਜਿਹੜੇ ਅਟੈਚਮੈਂਟ ਸੀਵਰੇਜ ਨਾਲ ਹੈਗਾ, ਉਹ ਸੀਵਰੇਜ ਦੀ ਮੋਟਰ ਨਾਲ ਚੱਲਣਗੀਆਂ, ਉਹ ਮੋਟਰ ਚੱਲਣਗੀਆਂ, ਐਸਟੀਪੀ ਚੱਲਣਗੀਆਂ, ਉਹ ਫਿਰ ਪਾਣੀ ਉੱਥੇ ਜਾ ਕੇ।
ਦੱਸੋ ਐਕਸੀਅਨ ਸਾਹਿਬ ਕੀ
ਚੈਂਬਰ ਨਹੀਂ ਬਣੇ ਹੋਏ ਸਾਈਡਾਂ ਤੇ ਜੀ, ਉਹ ਸਾਰੇ ਸੀਵਰ ਨਾਲ ਕਨੈਕਟਰ ਨੇ। ਜੇ ਬਾਜ਼ਾਰ ਦਾ, ਮੇਨ ਬਾਜ਼ਾਰ ਦਾ ਪਾਣੀ ਤਾਂ ਤਾਂ ਹੀ ਨਿਕਲੇਗਾ ਜੇ
ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ?
ਨਹੀਂ ਮੈਮ, ਮਤਲਬ ਜਾਣਾ ਪਾਣੀ ਸੀਵਰੇਜ ਹੀ ਹੈ ਜੀ, ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ। ਮੱਕੜ ਸਾਹਿਬ ਵੀ ਦੱਸ ਦਿੰਦੇ ਨਹੀਂ ਆ ਰਿਹਾ।
ਮੱਕੜ ਸਾਹਿਬ ਦੱਸੋ।
ਮੇਨ ਬਾਜ਼ਾਰ ਵਾਲਾ ਪਾਣੀ ਤਾਂ ਉਹ ਲੋ ਲਾਈਂਗ ਏਰੀਆ, ਰੋਡ ਗਲੀਆਂ 'ਚ ਜਾਏਗਾ ਨਾ ਜੀ।
ਉਹਨਾਂ ਕੀ ਪ੍ਰੋਬਲਮ ਆਈ ਹੈ, ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ।
ਬਿਲਕੁਲ, ਇਹ ਚੀਜ਼ ਟਾਈਮ ਤਾਂ ਲੱਗਦਾ ਕਰਦੇ ਕਿ ਸਾਡੇ ਨਾਲ ਸਪਲਾਈ, ਸਾਡੀ ਬਿਜਲੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ, ਦੋ ਮੋਟਰਾਂ
ਤਾਂ ਹੋ ਹੀ ਗਿਆ ਨਾ ਜੀ ਆਲਰੇਡੀ ਹੈ।
ਲਿਆ, ਬਿਜਲੀ ਵਾਲਿਆਂ ਨੂੰ ਫੋਨ ਕਰ।
ਪ੍ਰਾਈਵੇਟ ਲੈਂਡ ਹੈ ਨਾ, ਆਪਾਂ ਉਹ ਕਰੀ ਚੌਧਰੀ ਅਮਰ ਕੁਮਾਰ ਕਰਨੀ
ਜਿਹੜਾ ਟੈਂਡਰ ਤੁਹਾਡਾ
ਹੰਬਲ ਸਬਮਿਸ਼ਨ ਹੈ। ਦੇਖੋ, ਅਸੀਂ ਨਾ ਤਾਂ ਕੋਈ ਨਗਰ ਕੌਂਸਲ ਨੂੰ ਮਤਲਬ ਕੋਸਦੇ ਆ।
ਚੌਧਰੀ ਅਮਰ ਕੁਮਾਰ
ਸਿਸਟਮ ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ, ਜੋ 10 ਐਮਐਲਡੀ ਆਪਣੀ ਡਿਸਪੋਜ਼ਲ ਦੀ ਪਾਵਰ ਹੈ, ਉੱਥੇ 50 ਐਮਐਲਡੀ ਪਾਣੀ ਸਲੋ ਨਿਕਲੂਗਾ। ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ।
ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਮੈਮ, ਇੱਕ ਦੋ ਮਿੰਟ।
ਨਹੀਂ, ਲਿਖ ਕੇ ਦਿਓ ਮੈਨੂੰ, ਲਿਖ ਕੇ ਦਿਓ।
ਮੈਮ, ਅਸੀਂ ਇਹ ਲਿਖਾਂਗੇ ਵੀ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ, ਇਹ ਬਰਸਾਤੀ ਪਾਣੀ ਵਾ। ਮੇਰੀ ਇੱਕ ਹੰਬਲ ਸਬਮਿਸ਼ਨ, ਦੁਬਾਰਾ ਤੁਸੀਂ ਬੇਨਤੀ ਸੁਣੋ ਇੱਕ ਮਿੰਟ ਪੋਲਾਈਟਲੀ। ਦੇਖੋ, ਜਦੋਂ ਇਹ ਸੀਗਾ ਦੋ, ਇਹਨੂੰ ਆਪਾਂ ਸਿਟੀ ਡਰੇਨੇਜ 1, ਸਿਟੀ ਡਰੇਨੇਜ 2 ਦੇ ਨਾਲ ਨਾਲ, ਕਿਉਂ ਬਾਰਿਸ਼ ਆਂਦੀ ਹੈ ਸਿਰਫ ਗਰਮੀਆਂ ਦੀ, ਕਹਿੰਦੇ 6 ਜਾਂ 7 ਬਾਰਿਸ਼ਾਂ ਆਉਂਦੀਆਂ, ਉਦੋਂ ਡਰੇਨੇਜ ਨੂੰ ਅਲੱਗ ਪੈਸੇ ਆਉਂਦੇ। ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਲਈ, ਜਦੋਂ ਸਭ ਐਕਸਟਰਾ ਪਾਣੀ ਆ ਜਾਂਦਾ ਹੈ, ਇਹਨੂੰ ਬਾਹਰੋਂ ਦੇਖੋ ਅੱਜ ਕੀ ਕਿ ਇਹ ਬਫਰ ਨੂੰ ਲਾਈਨ ਪੈ ਰਹੀ ਹੈ, ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ ਹੈ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੋਂ ਡਰੇਨੇਜ ਪਾਈਪ ਸੀ।
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂਜੀ, ਉਹ ਡਰੇਨ ਛੱਡ ਗਿਆ।
ਇਹ ਵੀ ਤੇ ਉਹ ਵੀ ਪ੍ਰਾਈਵੇਟ ਲੈਂਡ ਨੇ।
ਆਪਾਂ ਪਾਈ ਨਹੀਂ ਸਕਦੇ।
ਈਓ ਸਾਹਿਬ, ਈਓ ਸਾਹਿਬ, ਈਓ ਸਾਹਿਬ, ਮੇਰੀ
ਪ੍ਰਾਈਵੇਟ ਲੈਂਡ ਕਿਸੇ ਵੀ ਜਗ੍ਹਾ ਤੇ ਪਾਣੀ ਲਿਆ ਰਹੇ ਹੋ ਤੁਸੀਂ।
ਕਿਵੇਂ ਲਿਆਵਾਂਗੇ ਜੀ ਆਪਾਂ?
ਗਲਤ ਹੈ, ਸੀਵਰੇਜ ਦਾ ਪਾਣੀ ਵੀ ਇੱਥੇ ਇਕੱਠਾ ਹੋ ਰਿਹਾ।
ਹੈਲੋ। ਸਤਿ ਸ਼੍ਰੀ ਅਕਾਲ। ਉਹ ਬਿਜਲੀ ਕਿਉਂ ਬੰਦ ਹੈ? ਬਿਜਲੀ ਸਾਰਾ ਦਿਨ ਨਹੀਂ ਆਈ ਕੱਲ? ਸਤਿ ਸ਼੍ਰੀ ਅਕਾਲ।
ਪਾਵਰ ਕਰਕੇ ਸਰ ਲਾਈਟ ਚਲੀ ਗਈ।
ਹੈਲੋ। ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ, ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ।
ਫਿਰ ਉਹ ਫਿਰ ਵੀ ਬਣੇ ਕੇ।
ਨਹੀਂ, ਇਹੀ ਤਾਂ ਗੱਲ ਨਹੀਂ, 60-40% ਤਾਂ ਬਿਜਲੀ ਸੀ, 30% ਫੀਡਰ।
ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ।
ਨਹੀਂ ਮੈਡਮ, ਮੇਰੇ ਤਾਂ 8 ਵਜੇ ਰਾਤ, ਕੱਲ 8 ਵਜੇ ਸਾਰੇ ਫੀਡਰ ਚੱਲ ਗਏ ਸੀ ਮੇਰੇ।
ਨਹੀਂ ਤੇ ਸਾਰਾ ਦਿਨ, ਸਾਰਾ ਦਿਨ ਲਾਈਟ ਆਈ ਨਹੀਂ?
ਨਹੀਂ, ਕੱਲ ਮੈਡਮ ਔਨ ਐਂਡ ਆਫ ਕੱਲ ਹੁੰਦੀ ਰਹੀ ਹੈ, ਪਰ ਮੈਂ ਤੁਹਾਨੂੰ ਦੱਸੀ ਨਾ ਵੀ ਰਾਤ 8 ਵਜੇ ਤੱਕ ਸਾਰੇ ਫੀਡਰ ਮੇਰੇ ਚੱਲ ਗਏ ਸੀ ਉਹ।
ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦਿਓ ਵੀ ਕਿੰਨੀ ਦੇਰ ਬੰਦ ਰਹੀ, ਕਿਹੜੇ ਕਿਹੜੇ ਏਰੀਏ 'ਚ।
ਅਰਸ਼, ਮੈਨੂੰ ਫੋਨ ਦੇ ਮੇਰਾ। ਤੁਸੀਂ ਦੱਸੋ ਐਕਸੀਅਨ ਸਾਹਿਬ, ਕਿਹਨੂੰ ਫੋਨ ਕਰਾਂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਇੱਕ ਬੰਦ ਹੈ। ਨਹੀਂ ਖੁੱਲ੍ਹਾ ਜਾਂਦਾ ਆਈ ਜਨਰੇਟਰ ਵੀ ਜਿਹੜਾ ਚਾਰ ਖਾਨੇ ਬੰਦ ਪਿਆ ਜੀ।
ਇਹ ਨਹੀਂ ਸਰ।
ਨਹੀਂ, ਇੱਕ ਮਿੰਟ, ਇਹ ਵੀ ਬੰਦ ਸੀ, ਇਹ ਵੀ ਬੰਦ ਸੀ।
ਇਹ ਨਹੀਂ, ਇਹ
ਹੁਣ ਕਿਹੜਾ ਪੌਂਡ ਬਣਿਆ ਹੋਇਆ?
ਇੱਧਰੋਂ ਮੈਮ ਦੇਖ ਸਕਦੇ ਹੋ ਤੁਸੀਂ ਉਹ।
ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ। ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ 3-3 4-4 ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਹੈ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫਿਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ ਐਮਸੀ ਨੇ ਸਾਈਨ ਕਰਕੇ ਲੈ ਲਿਆ। ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ? ਹਾਂ, ਹੁਣ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ 'ਚ ਜਾਂਦਾ, ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ। ਹੁਣ ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ। ਹਾਂ, ਤੁਸੀਂ ਦੇਖੋ ਵੀ ਇੱਥੇ ਐਕਸੀਅਨ ਸਾਹਿਬ ਤਾਂ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ। ਡੇਲੀ ਦੀ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ, ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਹਾਂਜੀ, ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ। ਠੀਕ, ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਬਾਅਦ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ।
ਹਾਂ, ਆਹ ਆਪਣਾ ਨਵਾਂ ਬਣਿਆ 10 MLD ਇੱਥੇ ਜਗ੍ਹਾ ਆਪਾਂ ਪੰਚਾਇਤ ਤੋਂ 3 ਸਾਲ 'ਚ ਲਈ ਹੈ ਪਹਿਲਾਂ ਜੀ। 10 MLD, ਪਹਿਲਾਂ 3 MLD ਪੁਰਾਣੀ ਟੈਕਨੀਕ ਦਾ ਹੈਗਾ ODF ਸੀ, ਹੁਣ 10 MLD ਇੱਥੇ ਨਵਾਂ ਬਣਿਆ।
ਅੱਛਾ, ਹੁਣ ਪਰ ਪਹਿਲਾਂ ਵੀ ਇੱਥੇ ਹੈਗਾ।
ਹਾਂਜੀ, ਇਹ ਜਗ੍ਹਾ ਲਈ ਹੈ। ਪਹਿਲਾਂ 3 MLD ਦਾ ਪਾਣੀ, 10 MLD।
ਆਹ ਵੀ ਤੁਹਾਡੀ ਦੇਣ ਹੈ ਮੈਮ, ਆ ਜਿਹੜਾ ਰਾਹ ਆ ਗਿਆ ਨਾ, ਉਹਦੇ ਆਏ ਆਪਾਂ, ਨਹੀਂ ਤਾਂ ਜੰਗਲ ਵਿੱਚ ਦੀ ਆਉਣਾ ਪੈਂਦਾ ਸੀ ਸਾਰਾ ਸੇਮ ਨਾਲ।
ਹਾਂ। ਹਾਂ, ਹੁਣ ਵਧੀਆ
ਇਹ ਰਸਤਾ ਪੰਚਾਇਤ ਤੋਂ ਜਗ੍ਹਾ ਲੈ ਕੇ ਨਾ ਜੀ, ਮਤਲਬ ਵੈਸੇ ਉਹਨਾਂ ਨੂੰ ਬੇਨਤੀ ਕਰਕੇ ਲਈ ਸਾਨੂੰ ਟੈਲਾਂ ਲਾ ਲੈਣ ਦਿਓ, ਕੋਈ ਅਪਰੋਚ ਪ੍ਰੋਪਰ ਹੈ ਨਹੀਂ ਸੀ।
ਠੀਕ ਹੈ।
3 ਆਵਾਜ਼ ਉੱਥੇ ਹੈ, ਅੱਧੇ ਅੱਧੇ ਸ਼ਹਿਰ ਦਾ ਪਾਣੀ 40% ਇੱਧਰ ਆ ਗਿਆ।
ਪਿਛਲੇ ਮੈਂ ਦੱਸਦਾ ਮੈਂ।
ਅੱਛਾ।
ਨਾਗਪਾਲ ਨਗਰੀ, ਆਦਰਸ਼ ਨਗਰੀ, ਅੱਧਾ ਮਹਾਵੀਰ ਨਗਰੀ ਜੀ, ਪਿੰਕ ਸਿਟੀ, ਇਹ ਪਾਣੀ ਸਾਰਾ ਆਪਣੇ ਇੱਧਰ ਆ ਕੇ ਨੇ ਦਾਨਾਮਣੀ ਡਿਸਪੋਲ ਤੇ ਆ ਜਾਂਦਾ, ਕੋਈ ਸਿੱਧਾ ਆ ਜਾਂਦੀ। ਡਾਕਟਰ ਬਲਕਾਰ ਸਿੰਘ ਨੇ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ, ਮੇਨ ਤੁਹਾਡੇ ਕਰਕੇ ਹੋਇਆ, ਉਹ ਸਾਰਾ ਪਾਣੀ ਇੱਥੇ ਆ ਜਾਂਦਾ ਜੀ। ਇਹ ਦੋਵੇਂ ਸਕਰੀਨ ਚੈਂਬਰ, ਥੋੜਾ ਅੱਗੇ ਪਲੀਜ਼, ਦੋਨੇ ਸਕਰੀਨ ਚੈਂਬਰ ਨੇ ਜੀ।
ਅੱਛਾ।
ਇੱਥੋਂ ਆ ਕੇ ਕਲੈਕਟਿੰਗ ਟੈਂਕ ਚ ਆ ਜਾਂਦਾ ਮੈਮ, ਦੋ ਕਲੈਕਟਿੰਗ ਟੈਂਕ ਹੈ, ਅੱਗੋਂ ਫਿਰ ਤਿੰਨ ਮੋਟਰਾਂ ਲੱਗੀਆਂ ਸੱਤ ਸੱਤ।
ਇੱਕ ਐਕਸੀਅਨ ਸਾਹਿਬ, ਪਾਣੀ ਦਾ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ, ਜਿਹੜਾ ਕਹਿੰਦੇ ਪਾਣੀ ਮਿਕਸਿੰਗ ਹੈ।
ਹਾਂਜੀ ਮੈਮ, ਜ਼ਿਆਦਾਤਰ ਤਾਂ ਜਿਹੜੇ ਸਾਨੂੰ ਬਾਰਿਸ਼ ਦੇ ਪਾਣੀ ਕਾਰਨ ਦਿੱਕਤ ਆਈ ਹੈ ਜੀ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ, ਪਹਿਲਾਂ ਤੋਂ ਹੀ ਆ। ਤੁਸੀਂ ਕਹਿੰਦੇ ਸੀ ਐਲਮ ਐਡ ਕਰਤਾ।
ਹਾਂਜੀ।
ਹੁਣ ਐਲਮ ਤੋਂ ਬਾਅਦ ਫੇਰ ਰਿਪੋਰਟ ਲਾਉਂਗੇ?
ਮੈਮ, ਇਸ ਤਰ੍ਹਾਂ ਹੈ ਵੀ ਰਿਪੋਰਟਾਂ ਡੇਲੀ ਲੈਂਦੇ ਹਾਂ। ਇੱਕ ਹੰਬਲ ਸਬਮਿਸ਼ਨ ਇਹੀ ਹੈ ਵੀ ਜਦੋਂ ਵੀ ਕੋਈ ਸੀਵਰ ਅਸੀਂ ਜਿਹੜਾ ਉਹਨੂੰ ਕਹਿੰਦੇ ਅਸੀਂ ਟਰਬਿਡ ਵਾਟਰ, ਜਿਹੜੇ ਸੀਵਰ ਦੇ ਅਸੀਂ ਉਹਨੂੰ ਕਹਿੰਦੇ ਕੰਟੈਮੀਨੇਟਡ ਵਾਟਰ, ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦੇ ਜੀ। ਜਦੋਂ ਵੀ ਉੱਥੇ ਜਿੱਥੇ ਸਾਨੂੰ ਆਉਂਦਾ ਨਾ, ਅਸੀਂ ਇਮੀਡੀਏਟਲੀ ਰਸ਼ ਕਰਕੇ ਉਹ ਏਰੀਆ ਚੈੱਕ ਕਰਦੇ ਹਾਂ ਕਿ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਹਾਂ, ਲਾਈਨਸ ਕਵਰ ਕਰਦੇ ਹਾਂ, ਉਹ ਨਾਲ ਨਾਲ ਸ਼ੁਰੂ ਕਰਦੇ ਹਾਂ।
ਚਲੋ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ ਜਿੱਥੇ ਜਿੱਥੇ ਇਹ ਕਹਿੰਦੇ।
ਠੀਕ ਹੈ।
ਠੀਕ ਹੈ, ਫਿਰ ਤੁਸੀਂ ਦੇਖੋ ਕੀ ਕਰਨਾ। ਚਲੋ ਠੀਕ ਹੈ। ਇੱਕ ਉਹ ਜਿੱਥੇ ਤੁਸੀਂ ਕੋਈ ਪੱਟਦੇ ਆ ਕੋਈ ਪਾਈਪ ਵਗੈਰਾ, ਉਹਦੀ ਕੋਈ 20,000 ਦੀ ਪਰਚੀ ਕੱਟਦੇ ਹੋ? ਇਹ ਵੀ ਆ ਰਹੀ ਹੈ ਗੱਲ।
ਨਹੀਂ ਮੈਮ, ਰੋਡ ਕੱਟ ਦੀ ਗੱਲ ਕਰਦੇ।
ਮੈਮ, ਇਸ ਤਰ੍ਹਾਂ ਹੈ, ਜਦੋਂ ਨਵਾਂ ਕਨੈਕਸ਼ਨ ਵੀ ਕਰਦੇ ਆ, ਡਿਪਾਰਟਮੈਂਟ ਆਫ ਲੋਕਲ ਦੇ ਫਿਕਸ ਹੈ।
20,000 ਜਿੰਨੀ ਪੱਟ
425 ਰੁਪਏ ਸਕੁਏਅਰ ਫੁੱਟ ਟਾਈਲਾਂ ਦਾ ਰੇਟ ਹੈ, 375 ਰੁਪਏ ਸੀਸੀ ਦਾ ਹੈ।
ਜਿੱਥੋਂ ਕੋਈ ਪੱਟਦਾ ਉਹਦੀ ਤੁਸੀਂ ਪਰਚੀ ਕੱਟਦੇ ਹੋ?
ਉਹਨੂੰ ਰੋਡ ਕੱਟ ਕਹਿੰਦੇ ਆ।
ਅੱਛਾ।
ਜਦੋਂ ਮੈਂ ਕਨੈਕਸ਼ਨ ਲੈਣਾ, ਜਿਵੇਂ ਉਹਨੇ ਕਨੈਕਟ ਆਪਣਾ ਘਰ ਇਸ ਸਾਈਡ ਹੈ ਤੇ ਬਾਕੀ ਲੈਣ ਇਸ ਸਾਈਡ ਹੈ, ਤਾਂ ਜਿਹੜੀ ਉਹ ਸੜਕ ਪੱਟੂਗਾ ਜੀ, ਉਹਦੇ ਇੱਕ ਰੇਟ ਫਿਕਸ ਨੇ ਕਿ ਜਿੰਨਾ ਲੰਬਾਈ ਹੋਊਗੀ ਉਸ ਹਿਸਾਬ ਨਾਲ ਉਹਦੇ ਤੋਂ ਪੈਸੇ ਲੈਣੇ।
ਪੂਰੇ ਪੰਜਾਬ
ਉਹ ਫਿਰ ਤੁਸੀਂ ਬਣਾਉਂਦੇ ਵੀ ਹੋਵੋਗੇ, ਉਸੇ ਪੈਸੇ ਤਾਂ ਬਣਾਉਂਦੇ ਹੋਵੋਗੇ।
ਮੈਮ, ਆਲਮੋਸਟ ਕਰਦੇ ਹਾਂ, ਜੇ ਤਾਂ ਇੰਟਰਲੌਕ ਅਸੀਂ ਲਾ ਦਿੰਦੇ ਦੁਬਾਰਾ, ਜੇ ਸੀਸੀ ਹੈ ਉਹ ਬਾਅਦ ਨਗਰ ਕੌਂਸਲ ਲਾ ਲੈਂਦੀ ਹੈ ਜੀ।
ਨਹੀਂ ਨਹੀਂ, ਉਹਦੀ ਫੀਸ ਆਪਾਂ ਬਣਾਉਣ ਲਈ ਲੈਂਦੇ ਆ।
ਮੈਮ, ਰੋਡ ਕਟਰ ਪਰ ਕੋਈ ਨਹੀਂ, ਆਨਲਾਈਨ ਹੀ ਹੈ ਸਿਸਟਮ ਸਾਰਾ ਜੀ, ਰੋਡ ਕੱਟ ਹੈ, ਰੋਡ ਕੱਟ ਚੱਲਦੀ ਉਹ ਪੂਰੇ
ਰੋਡ ਕੱਟ ਉਹਦੇ ਤੇ।
ਇਸੇ ਪਰਪਸ ਲਈ, ਹਾਂਜੀ, ਪਰਪਸ ਜਿੱਥੋਂ ਪੱਟੀ ਗਈ ਉੱਥੇ ਆਪਾਂ ਬਣਾਉਣੀ।
ਹਾਂਜੀ ਮੈਮ, ਹੈ ਤੇ
ਐਵੇਂ ਹੀ ਹੁੰਦੀ ਹੈ ਨਾ? ਹਾਂ, ਫਿਰ ਬਣਾਇਆ ਕਰੋ।
ਮੈਮ, ਸਾਡੇ ਕੋਲ ਤਨਖਾਹ ਦੇ ਪੈਸੇ ਮਸਾਂ ਨਹੀਂ ਪੂਰੇ।
ਹਾਂਜੀ ਹਾਂਜੀ।
ਸਾਡੇ ਕੋਲ ਤਾਂ ਜੇ ਸਾਰੇ ਲੋਕ
ਐਕਸੀਅਨ ਸਾਹਿਬ, ਤੁਸੀਂ ਤੇ ਐਸਡੀਓ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਠੀਕ ਹੈ ਜੀ।
ਚਲੋ, ਇਹਨਾਂ ਨੂੰ ਆਪਾਂ ਪਾਸੇ, ਇਹਨਾਂ ਨੇ ਬਹੁਤ ਸੇਵਾ ਕਰ ਲਈ।
ਮੈਂ ਕਰਦਾ, ਮੈਂ ਕਰਦਾ। ਐਕਸੀਅਨ ਕਾਰਡ ਲੈ ਲਓ।